ਇਹ ਹੈ ਅੰਮ੍ਰਿਤਸਰ ਦਾ ਥਾਣਾ ਸਦਰ ਅਧੀਨ ਆਉਂਦਾ ਤੰਗਬਾਲਾ ਇਲਾਕਾ, ਜਿੱਥੇ ਇੱਕ ਪ੍ਰਵਾਸੀ ਕੁੜੀ ਨੇ ਕੁਟੁੰਬ ਦੀਆਂ ਹੱਦਾਂ ਪਾਰ ਕਰਦਿਆਂ ਆਪਣੇ ਜੀਜੇ ਨਾਲ ਹੀ ਇਸ਼ਕ ਰਚਾ ਲਿਆ। ਐਨਾ ਹੀ ਨਹੀਂ, ਉਸ ਦੇ ਜੀਜੇ ਦੇ ਨਾਮ ਦਾ ਸੰਧੂਰ ਵੀ ਪਾਇਆ। ਤਾਂ ਮੁਹੱਬਤ ਹੁਣ ਖਤਰਨਾਕ ਮੋੜ ਤੇ ਆ ਚੁੱਕੀ। ਸਥਾਨਕ ਲੋਕਾਂ ਮੁਤਾਬਿਕ ਜਦੋਂ ਕੁੜੀ ਦੇ ਪਰਿਵਾਰ ਨੇ ਇਸ ਅਣਮਨਜ਼ੂਰ ਰਿਸ਼ਤੇ ਖਿਲਾਫ ਆਵਾਜ਼ ਚੁੱਕੀ ਤਾਂ ਕੁੜੀ ਨੇ ਸਿਰਫ ਘਰ ਵਾਲਿਆਂ ਨਾਲ ਬਦਸਲੂਕੀ ਹੀ ਨਹੀਂ ਕੀਤੀ, ਬਲਕਿ ਹੁਣ ਮਾਮਲਾ ਪੁਲਿਸ ਤੱਕ ਵੀ ਪਹੁੰਚ ਗਿਆ। ਜਾਂਚ ਲਈ ਜਦੋਂ ਥਾਣਾ ਸਦਰ ਦੀ ਪੁਲਿਸ ਕੁੜੀ ਦੇ ਘਰ ਪਹੁੰਚੀ ਤਾਂ ਕੁੜੀ ਨੇ ਕਾਨੂੰਨ ਦੀ ਰਾਖੀ ਕਰਨ ਵਾਲੀ ਪੁਲਿਸ ਤੇ ਹੀ ਧਾਵਾ ਬੋਲ ਦਿੱਤਾ। ਗੁੱਸੇਖੋਰ ਕੁੜੀ ਨੇ ਪੁਲਿਸ ਮੁਲਾਜ਼ਮਾਂ ਤੇ ਹੱਥ ਚੁੱਕਿਆ ਅਤੇ ਉਹਨਾਂ ਦੀ ਕੁੱਟਮਾਰ ਕੀਤੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਸਗੋਂ ਸਥਾਨਕ ਔਰਤਾਂ ਅਤੇ ਇਲਾਕੇ ਦੇ ਮੋਹਤਬਾਰ ਲੋਕਾਂ ਨੇ ਕੈਮਰੇ ਸਾਹਮਣੇ ਖੁਦ ਬਿਆਨ ਕੀਤੀ ਹੈ, ਜਿਸ ਨੂੰ ਸੁਣ ਕੇ ਪੂਰਾ ਪੰਜਾਬ ਸੋਚਾਂ ਦੇ ਆਲਮ ਵਿੱਚ ਡੁੱਬਦਾ ਨਜ਼ਰ ਆਇਆ।
ਮੇਰੀ ਦੁਕਾਨ ਹੈ ਬਾਜ਼ਾਰ 'ਚ।
ਹਾਂਜੀ, ਕਿਹੜਾ ਇਲਾਕਾ ਜੀ ਇਹ?
ਇਹ ਕਿਰਪਾਲ ਕਲੋਨੀ ਤੁੰਗਵਾਲਾ।
ਹਾਂਜੀ, ਕੀ ਅੱਜ ਕੀ ਗੱਲ ਹੋਈ ਹੈ ਜਦੋਂ ਮੁਲਾਜ਼ਮ?
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ।
ਹਾਂਜੀ।
ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ ਬਾਲ ਕੇ ਗਈ ਹੈ ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈਏ।
ਹਾਂਜੀ। ਤੇ ਅੱਜ ਕੀ ਗੱਲ ਹੋਈ ਜਦੋਂ ਪੁਲਿਸ?
ਅੱਜ ਆਈ ਤੇ ਪੁਲਿਸ ਆਈ ਹੈ ਤੇ ਇਹਦੇ ਕੁੜੀ ਦੇ ਮਾਂ ਪਿਓ ਨੇ ਇਹਦੀ ਸੱਸ ਨੂੰ ਆਪਣੀ ਨੂੰ ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ।
ਹੂੰ
ਪੁਲਿਸ ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ ਪੁਲਿਸ ਤੇ ਵੀ ਕੋਈ ਹਮਲਾ ਵਗੈਰਾ ਨਾ ਕੀ
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ ਪੁਲਿਸ ਅਫਸਰ ਨੇ।
ਸਮਝਦੇ?
ਇਹ ਵੀ ਗਲਤ ਹੈ ਜੀ, ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ ਆ, ਪੋਤਿਆਂ ਵਾਲੀਆਂ। ਮੈਂ ਤੇ
ਹੂੰ ਅਗਰ ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ ਹੈਗੀ ਹੈ।
ਸੁਰੱਖਿਆ ਵਾਸਤੇ ਜੀ, ਜੇ ਅਸੀਂ ਇਹਨਾਂ ਨੂੰ ਨਹੀਂ ਆਵਾਜ਼ ਮਾਰਨੀ, ਕਿਹਨੂੰ ਕਵਾਂਗੇ?
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੂੰ?
ਕਿੰਨੇ
ਪੁਲਿਸ ਨੇ ਤਾਂ ਪਿਓ ਨੂੰ ਕੀਤਾ, ਜਵਾਈ ਨੂੰ ਕੀਤਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੇ?
ਉਹ ਤੇ ਜੋ ਹੁਣ ਕਾਨੂੰਨ ਜੋ ਸਜ਼ਾ ਬਣਦੀ ਉਹੀ ਮਿਲੇਗੀ।
ਹੂੰ ਪੁਲਿਸ ਵਾਲੇ ਕਿੰਨੇ ਮੁਲਾਜ਼ਮ ਆਏ?
ਚਾਰ ਪੰਜ ਹੈਗੇ ਸੀਗੇ। ਜੱਜੀ ਮੰਮੀ ਕੀ ਦੋ ਦੋ ਆ ਜਾਓ, ਇੱਥੇ ਆ ਜਾਓ। ਆ ਦੋ ਜਣੇ ਆਏ ਸੀ, ਬਾਅਦ ਚ ਉਹਨਾਂ ਨੇ ਫੇਰ ਬੁਲਾਈ ਪੁਲਿਸ ਜਦੋਂ ਨਾ।
ਕਿੰਨੇ ਜਣੇ ਆਏ ਸੀ?
ਮੁਲਾਜ਼ਮ ਆਏ, ਝਗੜਾ ਹੋਣ ਡਿਆ ਸੀ ਘਰ ਵਿੱਚ।
ਹਾਂਜੀ।
ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਕੀ ਸਮਝਦੇ ਅਗਰ ਪੁਲਿਸ ਮੁਲਾਜ਼ਮ ਸੇਫ ਨਹੀਂ ਗਾ ਤੇ ਆਮ ਲੋਕਾਂ ਦੀ?
ਆਮ ਲੋਕਾਂ ਦਾ ਕੀ ਬਣੂਗਾ? ਉਹ ਸਾਡੀ ਸੇਵਾ ਵਾਸਤੇ ਆਏ ਸੀ, ਸਾਡੀ ਸੇਵਿੰਗ ਵਾਸਤੇ ਆਏ ਸੀ।
ਪੁਲਿਸ ਲੋਕਾਂ ਦੀ ਪੁਲਿਸ ਲੋਕਾਂ ਦੀ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ ਜੀ।
ਹਾਂਜੀ।
ਕਿੰਨੇ ਬੰਦੇ ਦੇ ਪੁਲਿਸ ਵਾਲੇ ਨੇ ਹਮਲਾ ਕੀਤਾ ਜੀ?
ਦੋ ਮੁਲਾਜ਼ਮ ਸੀ ਨਾ ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ ਪੁਲਿਸ ਹਮਲਾ ਕਰ।
ਹਾਂਜੀ, ਉਹਨਾਂ ਦੇ ਗਲ ਪੈ ਗਏ। ਹਾਂਜੀ, ਨਹੀਂ ਨਹੀਂ, ਪ੍ਰਵਾਸੀ ਆ।
ਇਹ ਪ੍ਰਵਾਸੀ ਪ੍ਰਵਾਸੀਆਂ ਨੇ ਪੁਲਿਸ ਤੇ ਹਮਲਾ ਕੀਤਾ।
ਹਾਂਜੀ, ਪ੍ਰਵਾਸੀ। ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਹਾਂਜੀ, ਬਹੁਤ ਜ਼ਿਆਦਾ। ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚੋਂ ਜੀ ਜਿਨ੍ਹਾਂ ਨੇ?
ਪਰਿਵਾਰ ਦੇ ਕਾਫੀ ਜਾਣੇ ਆ।
ਕੀ ਸਾਰਿਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਜੀ?
ਹਾਂਜੀ, ਲੇਡੀਜ਼ ਨੇ ਕੀਤਾ।
ਗੱਲ ਤੇ ਬਹੁਤ ਮਾੜੀ ਹੋਈ ਆ ਜਿਹੜਾ ਵੀ ਉਹਨਾਂ ਨੇ ਮੁਲਾਜ਼ਮਾਂ ਤੇ ਹਮਲਾ ਕੀਤਾ।
ਕੀ ਗੱਲ ਹੋਈ ਹੈ? ਹਾਂਜੀ।
ਹਾਰ ਕੇ ਗਲੀ ਮਹੱਲੇ ਦਾ ਉਹਨਾਂ ਨੇ ਸੂਤ ਨਹੀਂ ਕੀਤਾ ਕੁਝ ਵੀ। ਅਸੀਂ ਗਏ, ਸਾਡੀ ਬੇਇੱਜ਼ਤੀ ਕਰ ਦਿੱਤੀ ਉਹਨੇ, ਜਿਹਨੂੰ ਕਰਦੇ ਗੰਦੀਆਂ ਗਾਲਾਂ ਕੱਢਦੀਆਂ ਸੀ। ਆਪਾਂ ਚੁੱਪ ਕਰਕੇ ਫਿਰ ਪੁਲਿਸ ਆਈ ਆ, ਦੋ ਮੁਲਾਜ਼ਮ ਖਲੋਤੇ ਮੇਰੇ ਹੁੰਦੇ ਆ, ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ ਤੇ ਉਹ ਵਿਚਾਰਾ ਉਹਨੇ ਫਿਰ ਫੋਨ ਕੀਤਾ, ਫਿਰ ਪੂਰਾ ਸਟਾਫ ਆਇਆ ਉਹਨਾਂ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤੇ ਇਹ ਹੋਣੀ ਚਾਹੀਦੀ ਹੈ, ਜੇ ਗੰਦਾ ਬੰਦਾ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ। ਬੱਚਿਆਂ ਤੇ ਅਸਰ ਪੈਂਦਾ ਜੇ ਇੱਦਾਂ। ਪਰ ਇਹ ਪ੍ਰਵਾਸੀ ਨੇ, ਚਲੋ ਬੰਦਾ ਰਵੇ ਭੈਣ ਭਰਾਵਾਂ ਵਾਂਗੂ, ਗੰਦ ਬਹੁਤ ਬੋਲਦੀਆਂ ਨੇ।
ਕੀ ਸਮਝਦੇ ਕਿ
ਦੋ ਦੋ ਜਾਣੇ ਤੇ ਇਹਨਾਂ ਨੇ ਇੱਕ ਆਦਮੀ ਕੀਤੇ ਨੇ, ਸਣੇ ਮਾਂ ਤੇ ਸਣੇ ਪਿਓ, ਸਾਰਾ ਕੁਝ।
ਕੀ ਸਮਝਦੇ ਇਹ ਕੀ ਸਮਝਦੇ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ, ਅਗਰ ਪੰਜਾਬ ਪੁਲਿਸ ਸੇਫ ਨਹੀਂ ਹੈਗੀ?
ਇਹ ਹਾਂ, ਜੇ ਪੁਲਿਸ ਪੁਲਿਸ ਦਾ ਹੀ ਇਹ ਹਾਲ ਹੈ ਤੇ ਫਿਰ ਸਾਡੇ ਵਰਗਿਆਂ ਦਾ ਕੀ ਹੋਣਾ?
ਇੰਨਾ ਗੰਦ ਬਕਿਆ ਸੀ।
ਕਾਰਵਾਈ ਇਹ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਬੰਦੇ ਮਹੱਲੇ 'ਚ ਰਹਿਣੇ ਨਹੀਂ ਚਾਹੀਦੇ।
ਮੇਰਾ ਨਾਮ ਕਮਲਜੀਤ ਕੌਰ ਆ।
ਕਿਹੜਾ ਇਲਾਕਾ ਜੀ ਇਹ?
ਇਹ ਅ, ਕਿਰਪਾਲ ਕਲੋਨੀ ਆ ਸਾਡੀ।
ਹਾਂਜੀ, ਅੱਜ ਕੀ ਗੱਲ ਹੋਈ ਆ ਜੀ ਇੱਥੇ?
ਅੱਜ ਦਾ ਤੇ ਮੈਂ ਕਵਾਂਗੀ ਮੈਂ ਹੈ ਨਹੀਂ ਸੀ, ਪਰ ਇਹਨਾਂ ਨੇ ਕੁੱਟਿਆ ਮਤਲਬ ਕਿ ਪੁਲਿਸ ਵਾਲਿਆਂ ਨੂੰ।
ਅੱਛਾ।
ਇਹਨਾਂ ਨੇ ਮੈਨੂੰ ਦੱਸਿਆ ਭੈਣ ਜੀ ਨੇ, ਪਰ ਇਹ ਜਦੋਂ ਬੋਲਦੇ ਬਹੁਤ ਗੰਦਾ ਹੀ ਬੋਲਦੇ ਆ।
ਹਾਂਜੀ।
ਇਹ ਇੱਥੇ ਹੋਣੇ ਵੀ ਨਹੀਂ ਚਾਹੀਦੇ, ਅਸੀਂ ਤਾਂ ਕਹਿੰਦੇ ਇੱਥੋਂ ਚਲੇ ਜਾਣ ਚੰਗਾ।
ਕਿੰਨੀ ਮੰਦਭਾਗੀ ਘਟਨਾ ਸਮਝਦੇ ਕਿ ਪੰਜਾਬ ਪੁਲਿਸ ਸੇਫ ਨਹੀਂ ਹੈਗੀ ਤੇ ਆਮ ਲੋਕਾਂ ਦਾ ਕੀ ਬਣੇਗਾ ਜੀ?
ਬਹੁਤ ਨਹੀਂ, ਬਿਲਕੁਲ ਸਾਡਾ ਅਸੀਂ ਆਪ ਕਹਿੰਦੇ ਅਸੀਂ ਕੁਝ ਨਹੀਂ ਕਹਿ ਸਕਦੇ ਇਹਨਾਂ ਨੂੰ, ਇੰਨਾ ਬੋਲਦੇ ਆ।
ਤੇ ਪੁਲਿਸ ਵਾਲੇ ਪੁਲਿਸ ਵਾਲੇ ਆਏ ਸੀ ਕੀ ਕਰਨ ਸੀ? ਕੋਈ ਮੈਟਰ ਸੀ ਇਹਨਾਂ ਦਾ, ਕੀ ਸੀ?
ਇਹਨਾਂ ਬੁਲਾਇਆ ਸੀ।
ਉਹ ਚੀਜ਼ ਆ ਇਹਨਾਂ ਬੁਲਾਇਆ ਸੀ ਖੁਦ ਹੀ, ਇਹਨਾਂ ਦੇ ਆਪਸ 'ਚ ਹੀ ਗੱਲ ਹੋਏਗੀ ਕੋਈ, ਉਸ ਕਰਕੇ ਬੁਲਾਇਆ ਹੈ।
ਅੱਛਾ, ਖੁਦ ਹੀ ਪੁਲਿਸ।
ਕੁੱਟ ਮਾਰ ਕਿੱਦਾਂ ਕਰਨ ਨੇ,
ਅੱਛਾ, ਪਰਿਵਾਰਿਕ ਮੈਟਰ ਸੀ।
ਆਉਂਦਿਆਂ ਸਾਰੇ ਉਹਨਾਂ ਨੂੰ ਬੁਲਾਤਾ, ਆਉਂਦੇ ਸਾਰੇ ਮਾਰਨ ਦੇ ਪਏ ਉਹਨਾਂ ਨੂੰ।
ਲੋਕ ਲਾ ਕੇ ਅੰਦਰੋਂ ਅੰਦਰੋਂ ਲੋਕ ਲਾਇਆ ਏ।
ਦੇਖ ਲਓ, ਇਹ ਤੁਹਾਨੂੰ ਦੱਸ ਰਹੇ, ਇਹਨਾਂ ਨੇ ਦੇਖਿਆ ਹੈ, ਤੁਹਾਨੂੰ ਦੱਸ ਰਹੇ ਆ, ਮੈਂ ਇੱਥੇ ਹੈ ਨਹੀਂ ਸੀ, ਪਰ ਇਹਨਾਂ ਨੇ ਸਾਡੇ ਨਾਲ ਹੀ ਬਹੁਤ ਬੋਲੇ ਹੋਏ ਆ ਸਾਨੂੰ।
ਦੇਖੋ ਜੀ, ਮੈਂ ਇਲਾਕੇ ਦਾ ਮੋਹਤਬਰ ਬੰਦਾ ਰਾਮੂ ਭਲਵਾਨ ਆ ਤੇ ਇਹਨਾਂ ਦੇ ਘਰ ਪੁਲਿਸ ਆਈ ਸੀਗੀ ਤੇ ਇਹ ਇਹ ਟਕੋਰ ਐਵਨਿਊ ਜੀ।
ਕਿਹੜਾ ਇਲਾਕਾ ਭਾਜੀ ਇਹ?
ਚਲੋ ਕੋਈ ਨਹੀਂ। ਤੇ ਉਹ ਇਹਨਾਂ ਇਹਨਾਂ ਦੇ ਘਰ ਪੁਲਿਸ ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਅਹ ਕੀ ਨਾਂ ਉਹਦਾ, ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਇਹ ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦੇ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ ਐਸਆਈ ਗੁਰਨਾਮ ਸਿੰਘ ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਗੜਾ, ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ?
ਹੁਣ ਕਿਸ
ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ ਪੁਲਿਸ ਮੁਲਾਜ਼ਮ ਆਏ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ। ਪੁਲਿਸ ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਇਸ ਘਟਨਾ ਤੋਂ ਬਾਅਦ ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਅਤੇ ਮਾਮਲਾ ਦਰਜ ਕਰ ਦਿੱਤਾ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਇਸ ਘਟਨਾ ਤੇ ਪੁਲਿਸ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟਿਆ। ਖੈਰ, ਇਸ਼ਕ ਦੀ ਅੰਨ੍ਹੀ ਦੌੜ ਕਿਵੇਂ ਇੱਕ ਕੁੜੀ ਨੂੰ ਕਾਨੂੰਨ ਤੱਕ ਨਾਲ ਭਿੜਾ ਸਕਦੀ ਹੈ, ਇਹ ਮਾਮਲਾ ਉਸ ਦੀ ਜਿੰਦਾ ਮਿਸਾਲ ਬਣ ਗਿਆ। ਸਵਾਲ ਇਹ ਨਹੀਂ ਕਿ ਇਸ਼ਕ ਕਿਵੇਂ ਹੋਇਆ, ਸਵਾਲ ਇਹ ਹੈ ਕਿ ਜਦੋਂ ਕਾਨੂੰਨ ਆਖਰੀ ਉਮੀਦ ਹੋਵੇ ਤਾਂ ਉਸ ਨਾਲ ਵੈਰ ਕਿਉਂ? The unmute ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।